ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਦੋ ਹੋਰ ਗੰਭੀਰ ਜ਼ਖਮੀ ਹੋਏ ਨੇ। ਦੱਸਦੇ ਕਿ ਮੌਕੇ ਤੇ ਹੀ ਪੁਲਿਸ ਜੋ ਪਹੁੰਚੀ, ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇੱਥੇ ਦੱਸਣਯੋਗ ਇਹ ਹੈ ਕਿ ਕਿਸੇ ਦਾ ਪਾਠ ਭੋਗ ਪੈ ਰਿਹਾ ਸੀ, ਉਸ ਭੋਗ ਦੇ ਵਿੱਚ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੁਣ ਦੱਸਿਆ ਜਾ ਰਿਹਾ ਹੈ ਕਿ ਪਾਰਟੀ ਦੀ ਆਪਸੀ ਰੰਜਿਸ਼ ਤੇ ਚੱਲ ਰਹੀ ਸੀ, ਉਸ ਨੂੰ ਲੈ ਕੇ ਗੋਲੀਆਂ ਮਾਰੀਆਂ ਗਈਆਂ ਨੇ। ਵਿਦੇਸ਼ ਦੇ ਵਿੱਚੋਂ ਗੈਂਗਸਟਰ ਦੇ ਵੱਲੋਂ ਜਿਹੜੀਆਂ ਧਮਕੀਆਂ ਨੇ, ਉਹ ਵੀ ਦਿੱਤੀਆਂ ਜਾ ਰਹੀਆਂ ਸੀ।
ਕੱਲ੍ਹ ਜੀ ਸਾਡੀ ਮਦਰ ਦਾ ਭੋਗ ਸੀ ਅੱਜ, ਡੈਥ ਹੋ ਗਈ ਉਹਨਾਂ ਦੀ ਤੇ ਭੋਗ ਪਾਇਆ ਤੇ ਸਰਪੰਚ ਸਾਹਿਬ ਹੋਣੀ ਸਾਰੇ ਪਿੰਡ ਦੇ ਮਹਿਮਾਨ ਸਾਰੇ ਆਏ ਸੀਗੇ। ਤੇ ਕੋਈ ਅਣਪਛਾਤੀ ਆਇਆ ਵਾ ਤੇ ਮਗਰੋਂ ਆ ਕੇ ਉਹਨੇ ਇਹ ਅੰਨੇ ਵਾਹ ਗੋਲੀਆਂ ਦੀ ਵਰਖਾ ਕਰਤੀ, ਸਰਪੰਚ ਸਾਹਿਬ ਦੀ ਡੈਥ ਹੋ ਗਈ ਜੀ। ਇੱਕ ਬਹੁਤ ਸਿੰਘ ਆ, ਉਹਨੂੰ ਇਲਾਜ ਲਈ ਭੇਜਿਆ ਜੀ ਹਸਪੀਟਲ, ਉਹਦੇ ਗੋਲੀ ਲੱਗੀ ਲੱਤ ਦੇ ਵਿੱਚ।
ਜਿਨ੍ਹਾਂ ਦੀ ਡੈਥ ਹੋਈ, ਸਰਪੰਚ ਸਾਹਿਬ ਦਾ ਨਾਮ ਕੀ?
ਉਹ ਪਰ ਸਰਪੰਚ ਸਾਹਿਬ ਪ੍ਰਤਾਪ ਸਿੰਘ ਸਰਪੰਚ, ਨਵੇਂ ਮੌਜੂਦਾ ਸਰਪੰਚ ਜੀ।
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਵੱਲੋਂ।
ਤੇ ਉਹ ਕਿੰਨੇ ਕੁ ਇੱਕੋ ਬੰਦਾ?
ਇਕੱਲਾ ਹੀ, ਇੱਕੋ ਹੀ। ਹਾਂਜੀ।
ਕੁਝ ਪਤਾ ਲੱਗਾ ਤੁਹਾਡੇ ਕੋਲ ਉਹਨਾਂ ਦੀ ਰਿਵੋਲਵਰ ਗੋਲੀ?
ਨਹੀਂ, ਰਿਵਾਲਵਰ ਤਾਂ ਸਾਡੇ ਕੋਲ ਜੀ, ਅਸੀਂ ਪੁਲਿਸ ਨੂੰ ਦੇ ਦਿੱਤਾ ਵਾ, ਗੋਲੀਆਂ ਵੀ ਸਾਡੇ ਕੋਲ ਜੀ, ਉਹ ਵੀ ਦੇ ਦਿੱਤੀਆਂ ਉਹਨਾਂ ਨੂੰ ਤੇ ਲਾਸ਼ ਬੰਦੇ ਦੀ ਇੱਥੇ ਜੀ ਪੜੀ ਹੈ।
ਕੋਈ ਥ੍ਰੈਟ ਥਰੂਟ ਤਾਂ ਨਹੀਂ ਸੀ ਇਹਨਾਂ ਨੂੰ ਪਹਿਲਾਂ?
ਹਾਂਜੀ।
ਕੋਈ ਕੋਈ ਗੱਲਬਾਤ?
ਨਹੀਂ, ਕੋਈ ਗੱਲਬਾਤ ਨਹੀਂ, ਇਹਨਾਂ ਦਾ ਕੋਈ ਦੁੱਖ ਹੋਇਆ ਨਹੀਂ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ ਪਿੰਡ ਵਿੱਚ ਹੈਗਾ।
ਉਹਨਾਂ ਨਾਲ ਕਿੰਨੇ ਬੰਦੇ ਜ਼ਖਮੀ ਹੋਏ ਹੋਰ?
ਹੋਰ ਚਾਰ ਬੰਦੇ ਜ਼ਖਮੀ ਹੋਏ ਜੀ।
ਹੋਇਆ ਹੈ, ਜਿਹਦੇ ਵਿੱਚ ਪਿੰਡ ਦੇ ਸਰਪੰਚ ਪ੍ਰਤਾਪ ਸਿੰਘ ਨੂੰ ਇੱਕ ਮੋਟਰਸਾਈਕਲ ਤੇ ਅਣਜਾਣ ਵਿਅਕਤੀ ਆਇਆ ਸੀਗਾ, ਉਹਦੇ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ, ਜਿਹਦੀ ਮੌਕੇ ਡੈਥ ਹੋ ਗਈ ਹੈ। ਇਸ ਤੋਂ ਇਲਾਵਾ ਇੱਕ ਉਹਨਾਂ ਦੇ ਨਾਲ ਦਾ ਸੀਗਾ ਬੁੱਧ ਸਿੰਘ, ਉਹਦੇ ਵੀ ਲੱਤ ਤੇ ਗੋਲੀ ਲੱਗੀ ਹੈ।
ਮਨਦੀਪ, ਥੋੜੀ ਤਾਂ ਕਰੀ ਪੁੱਤ। ਵਿਜੇ, ਪਿੱਛੇ ਰੱਖ।
ਸਾਨੂੰ ਕੁਝ ਲੀਡਸ ਮਿਲੀ ਹੈ ਤੇ ਪੁਲਿਸ ਜਿਹੜੀ ਹੈ ਉਹ ਲੀਡਸ ਨੂੰ ਫੋਲੋ ਕਰ ਰਹੀ ਹੈ ਤੇ ਜਲਦੀ ਇਹਦੇ ਵਿੱਚ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ।
ਸਰ, ਇਨਸੀਡੈਂਟ ਜਿਹੜਾ ਹੈ, ਕਿੰਨੇ ਸ਼ੂਟਰ ਜਿਹੜੀ ਉਹਨੇ ਗੋ
ਇੱਕ ਹੀ ਸ਼ੂਟਰ ਸੀਗਾ ਮੋਟਰਸਾਈਕਲ ਤੇ, ਤੇ ਅਸੀਂ ਸਾਨੂੰ ਕਾਫੀ ਚੰਗੀਆਂ ਲੀਡ ਮਿਲੀ ਹੈ ਤੇ ਇਹਨੂੰ ਸਖਤੀ ਨਾਲ ਆਪਾਂ ਡੀਲ ਕਰਾਂਗੇ।
ਹਾਂਜੀ। ਸਰ, ਇੱਕ ਅੰਮ੍ਰਿਤਪਾਲ ਬਾਠ ਦਾ ਨਾਮ ਆ ਰਿਹਾ ਸੀ।
ਬਸ ਜੀ।
ਤੁਸੀਂ ਦੇਖ ਰਹੇ Indianews Punjab, ਮੈਂ ਹਾਂ ਵਿਜੇ ਕੁਮਾਰ। ਅਹ ਵਿਧਾਨ ਸਭਾ ਹਲਕਾ ਤਰਨਤਾਰਨ, ਪਿੰਡ ਲਾਲੂ ਘੁੰਮਣ, ਜਿੱਥੇ ਕਿ ਅਸੀਂ ਪਹੁੰਚੇ ਹਾਂ, ਉੱਥੇ ਅਹ ਪ੍ਰਤਾਪ ਸਿੰਘ ਮੌਜੂਦਾ ਸਰਪੰਚ ਆਮ ਆਦਮੀ ਪਾਰਟੀ ਦੇ, ਜਿਹੜੇ ਕਿ ਹੁਣ ਬਣੇ ਸੀ, ਉਹਨਾਂ ਨੂੰ ਅਹ ਕਿਤੇ ਇੱਥੇ ਭੋਗ ਰੱਖਿਆ ਸੀ ਤਾਂ ਭੋਗ ਦੇ ਦੌਰਾਨ ਸਾਰੇ ਕਾਫੀ ਲੋਕ ਇਕੱਠੇ ਹੋਏ ਨੇ, ਪਰ ਉਹਦੇ ਨਾਲ ਨਾਲ ਵੇਖਣ ਨੂੰ ਮਿਲਿਆ ਕਿ ਅਹ ਉਹਨਾਂ ਨੂੰ ਅਣਪਛਾਤੇ ਵਿਅਕਤੀ ਵੱਲੋਂ ਜਿਹੜੀਆਂ ਵਾ ਗੋਲੀਆਂ ਮਾਰ ਕੇ ਮੌਕੇ ਤੇ ਹੀ ਮਾਰ ਦਿੱਤਾ ਗਿਆ। ਉਸ ਦੇ ਨਾਲ ਕੋਈ ਦੋ ਜਾਂ ਤਿੰਨ ਜਾਣੇ ਹੋਰ ਵੀ ਜ਼ਖਮੀ ਹੋਏ ਨੇ। ਜਦ ਇਸ ਘਟਨਾ ਬਾਰੇ ਅਹ ਸਥਾਨੀय ਪੁਲਿਸ ਨੂੰ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚ ਗਈ ਹੈ। ਤਸਵੀਰਾਂ ਦਿਖਾਉਣਾ ਚਾਹਾਂਗੇ, ਤੁਸੀਂ ਵੇਖ ਸਕਦੇ ਜੋ ਕਿ ਅਹ Tarn Taran ਐਸਪੀ ਅਜੇ ਰਾਜ ਸਿੰਘ, ਡੀਐਸਪੀ ਦੋ ਪਹੁੰਚੇ ਨੇ ਔਰ ਉਸ ਦੇ ਨਾਲ ਨਾਲ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਜਿਹੜੀ ਇਹ ਘਟਨਾ ਹੋਈ ਹੈ, ਇਸ ਦੇ ਬਾਬਤ ਜਿਹੜਾ ਵਾ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਜਿਹੜੀ ਇਸ ਤੋਂ ਬਾਅਦ ਕਦੀ ਇਸ ਤਰ੍ਹਾਂ ਦੀ ਘਟਨਾ ਵੇਖਣ ਨੂੰ ਨਾ ਮਿਲੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਕੋਈ ਗੈਂਗਸਟਰ ਹੈ ਜਿਸ ਦੀ ਬਾਹਰੋਂ ਵੀ ਧਮਕੀ ਉਹਨਾਂ ਨੂੰ ਆਉਂਦੀ ਸੀ। ਇਹ ਨਵੇਂ ਨਵੇਂ ਇਹ ਸਰਪੰਚ ਬਣੇ ਨੇ, ਬਾਹਰੋਂ ਵੀ ਧਮਕੀਆਂ ਇਹਨਾਂ ਨੂੰ ਆਉਂਦੀਆਂ ਸੀ, ਤੁਸੀਂ ਹੁਣ ਸਰਪੰਚ ਬਣ ਗਏ ਜੋ ਤੁਹਾਨੂੰ ਛੱਡਾਂਗੇ ਨਹੀਂ। ਉਹ ਗੱਲ ਹੁਣ ਕਰ ਵਿਖਾਈ ਕਿ ਉਹ ਸਰਪੰਚ ਬਣੇ ਨੇ ਤਾਂ ਉਹ ਅੱਜ ਭੋਗ ਦੇ ਦੌਰਾਨ ਉਹਨਾਂ ਨੂੰ ਗੋਲੀਆਂ ਮਾਰ ਕੇ ਜਾਨੋਂ ਮਾਰ ਦਿੱਤਾ ਗਿਆ ਹੈ। ਹੁਣ ਦੇਖਣਾ ਹੈ ਕਿ ਪੁਲਿਸ ਕਿੰਨੀ ਜਲਦੀ ਜਿਹੜਾ ਵਾ ਇਹ ਦੋਸ਼ੀਆਂ ਨੂੰ ਫੜ ਪਾਉਂਦੀ ਹੈ ਤੇ ਪਰਿਵਾਰ ਨੂੰ ਇਨਸਾਫ ਦੇ ਪਾਉਂਦੀ ਹੈ। Cameraman person Vijay Kumar.